हम बिहार के।
ਅੱਛਾ, ਤੁਸੀਂ ਬਿਹਾਰ ਦੇ ਹੋ? ਇੱਥੇ ਇਸ ਆਸ਼ਰਮ ਦੇ ਵਿੱਚ ਕਿਵੇਂ ਪਹੁੰਚੇ ਸੀ?
मेरे भाई ने छोड़ के चला गया ना।
ਭਾਈ ਛੋੜ ਕੇ ਚਲਾ ਗਿਆ? ਕਿਉਂ?
छोड़ दिया था उन्होंने, ऐसे छोड़ दिया।
ਹੂੰ
Daily Post Punjabi ਦਾ ਇੱਥੇ ਪਹੁੰਚਣ ਤੇ ਸਾਰੇ ਤੁਹਾਡੇ ਮੈਂਬਰਾਂ ਨੂੰ ਤੁਹਾਡਾ ਜੀ ਆਇਆਂ ਨੂੰ।
ਹੂੰ
ਤੁਸੀਂ ਜਿਹੜਾ ਦੁਨੀਆ ਦੇ ਰੂਬਰੂ ਇਹਨਾਂ ਬੱਚਿਆਂ ਨੂੰ ਕਰ ਰਹੇ ਹੋ, ਜਿਨ੍ਹਾਂ ਨੂੰ ਕੌਮ ਵਿੱਚ ਸਰਕਾਰ ਦੀ ਡਿਊਟੀ ਵੈਸੇ ਇਹਨਾਂ ਨੂੰ ਸੰਭਾਲਣ ਦੀ, ਪਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਮਨੁੱਖਤਾ ਦੀ ਸੇਵਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਸਿੱਖਾਂ ਨੂੰ, ਸੇਵਕਾਂ ਨੂੰ ਦੇ ਕੇ ਗਏ ਨੇ, ਆਪ ਉਹ ਕੋਹੜੀਆਂ ਦੀ ਸੇਵਾ ਘਰ ਘਰ ਜਾ ਕੇ ਕਰਦੇ ਰਹੇ ਨੇ।
ਹੂੰ
ਉਹਦੇ ਉਹਨਾਂ ਦੇ ਮਿਸ਼ਨ ਨੂੰ ਹੀ ਲੈ ਕੇ ਇਹ ਜਿਹੜਾ ਮਿਸ਼ਨ ਚੱਲ ਰਿਹਾ।
ਹੂੰ
ਇਹ ਧਰਮ ਧਰਮ ਦੇ ਵਿੱਚ ਕੋਈ ਇੱਦਾਂ ਦੀ ਹੈ ਨਹੀਂ ਇੱਥੇ ਗੱਲ।
ਹੂੰ
ਤੇ ਇੱਥੇ ਕੇਦਾਰਨਾਥ ਤੋਂ ਪ੍ਰਦੀਪ ਬੈਠਾ ਜੀ, ਉਹ ਜਦੋਂ ਉੱਥੇ ਬੱਦਲ ਫਟ ਗਿਆ ਸੀ ਨਾ, ਤੇ ਬਹੁਤ ਲੋਕਾਂ ਦੇ ਘਰ ਰੁੜ ਗਏ, ਇਹਨਾਂ ਦਾ ਵੀ ਘਰ ਰੁੜ ਗਿਆ ਵਿਚਾਰਿਆਂ ਦਾ, ਤੇ ਇਹਦੀਆਂ ਲੱਤਾਂ ਦੋਨੋਂ ਫ੍ਰੈਕਚਰ ਹੋ ਗਈਆਂ ਸੀ ਵਿਚਾਰੇ ਦੀਆਂ।
ਅੱਛਾ। ਹਾਂ। ਹਾਂ। ਜੀ। ਹੂੰ
ਇਹ ਫਿਰ ਲੱਭਦਾ ਲੱਭਾਉਂਦਾ ਇੱਥੇ ਪੰਜਾਬ 'ਚ ਆਇਆ, ਉਦੋਂ ਦਾ ਹੀ ਆਪਣੇ ਕੋਲੇ ਰਹਿੰਦਾ।
ਅੱਛਾ।
ਇੱਦਾਂ ਦੀਆਂ ਕਈ ਜ਼ਿੰਦਗੀਆਂ ਜਿਹੜੀਆਂ ਨੇ ਵਿਚਾਰੀਆਂ ਅਧੂਰੀਆਂ ਹੋ ਗਈਆਂ ਰੱਬ ਵੱਲੋਂ, ਉਹਨੂੰ ਫਿਰ ਬਾਬੇ ਨਾਨਕ ਦੇ ਘਰ 'ਚ ਜਗ੍ਹਾ ਮਿਲੀ ਆ ਤੇ ਉਹ ਬਰਸਰੇ ਰੁਜ਼ਗਾਰ।
ਹੂੰ ਹੂੰ
ਹੁਣ ਇਹ ਇੱਥੇ ਨੌਕਰੀ ਲੱਗਾ ਹੋਇਆ, ਥੋੜ੍ਹੀ ਬਹੁਤੀ ਸੈਲਰੀ ਵੀ ਮਿਲ ਜਾਂਦੀ ਆ ਤੇ ਨਾਲ ਗੁਰੂ ਦਾ ਆਸਰਾ ਮਿਲਿਆ ਹੋਇਆ।
ਹੂੰ
ਬਹੁਤ ਸਾਰੇ ਬੱਚੇ ਇੱਦਾਂ ਹੀ ਆ ਕਹਿ ਲਓ।
ਹੂੰ ਹੂੰ
ਇੱਕ ਮੁੰਡਾ ਇੱਥੇ ਉਹ ਆਕਾਸ਼ ਵਾ, ਉਹਦੀ ਨਾਨੀ ਆਈ ਸੀ ਸਾਡੇ ਕੋਲ ਇੱਥੇ, ਬਹੁਤ ਚਿਰ ਲੰਬਾ ਚਿਰ ਹੋ ਗਿਆ, ਪੰਦਰਾਂ ਸਾਲ ਹੋ ਗਏ ਹੋਣਗੇ ਮੈਨੂੰ ਲੱਗਦਾ ਘੱਟੋ ਘੱਟ।
ਹੂੰ
ਤੇ ਉਹ ਇਹ ਛੋਟਾ ਜਿਹਾ ਸੀ ਜਦੋਂ ਮੇਰੀ ਗੋਦੀ 'ਚ ਬਿਠਾ ਕੇ ਚਲੀ ਗਈ ਸੀ।
ਅੱਛਾ, ਗੱਲ ਵੀ ਕਰਦੇ ਹਾਂ। ਤੁਸੀਂ ਬਾਈ ਜੀ ਕਿੱਥੋਂ ਆਏ ਹੋ?
हम बिहार के।
ਅੱਛਾ, ਤੁਸੀਂ ਬਿਹਾਰ ਦੇ ਹੋ? ਇੱਥੇ ਇਸ ਆਸ਼ਰਮ ਦੇ ਵਿੱਚ ਕਿਵੇਂ ਪਹੁੰਚੇ ਸੀ?
मेरे भाई ने छोड़ के चला गया ना।
ਭਾਈ ਛੋੜ ਕੇ ਚਲਾ ਗਿਆ? ਕਿਉਂ?
छोड़ दिया था उन्होंने, ऐसे छोड़ दिया।
ਅੱਛਾ, ਇਹ ਤੁਹਾਨੂੰ ਦਿਸਦਾ ਨਹੀਂ ਨਾ? ਇਹ ਇਹ ਬਚਪਨ ਤੋਂ ਹੀ ਐਦਾਂ ਸੀ?
नहीं दिखते वैसे ही रही है, यही रही शुरू से।
ਹੈ? ਅੱਛਾ, ਤੇ ਫਿਰ ਇਸ ਕਰਕੇ ਭਰਾ ਨੇ ਦੁਦਕਾਰ ਦਿੱਤਾ ਕਿ ਤੁਸੀਂ ਦੇਖ ਨਹੀਂ ਸਕਦੇ, ਇੱਕ ਤਰੀਕੇ ਨਾਲ ਬੋਝ ਹੀ ਸਮਝ ਲਿਆ।
और क्या।
ਹੂੰ
Daily Post Punjabi ਦਾ ਇੱਥੇ ਪਹੁੰਚਣ ਤੇ ਸਾਰੇ ਤੁਹਾਡੇ ਮੈਂਬਰਾਂ ਨੂੰ ਤੁਹਾਡਾ ਜੀ ਆਇਆਂ ਨੂੰ।
ਹੂੰ
ਤੁਸੀਂ ਜਿਹੜਾ ਦੁਨੀਆ ਦੇ ਰੂਬਰੂ ਇਹਨਾਂ ਬੱਚਿਆਂ ਨੂੰ ਕਰ ਰਹੇ ਹੋ, ਜਿਨ੍ਹਾਂ ਨੂੰ ਕੌਮ ਵਿੱਚ ਸਰਕਾਰ ਦੀ ਡਿਊਟੀ ਵੈਸੇ ਇਹਨਾਂ ਨੂੰ ਸੰਭਾਲਣ ਦੀ, ਪਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਮਨੁੱਖਤਾ ਦੀ ਸੇਵਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਸਿੱਖਾਂ ਨੂੰ, ਸੇਵਕਾਂ ਨੂੰ ਦੇ ਕੇ ਗਏ ਨੇ, ਆਪ ਉਹ ਕੋਹੜੀਆਂ ਦੀ ਸੇਵਾ ਘਰ ਘਰ ਜਾ ਕੇ ਕਰਦੇ ਰਹੇ ਨੇ।
ਹੂੰ
ਉਹਦੇ ਉਹਨਾਂ ਦੇ ਮਿਸ਼ਨ ਨੂੰ ਹੀ ਲੈ ਕੇ ਇਹ ਜਿਹੜਾ ਮਿਸ਼ਨ ਚੱਲ ਰਿਹਾ।
ਹੂੰ
ਇਹ ਧਰਮ ਧਰਮ ਦੇ ਵਿੱਚ ਕੋਈ ਇੱਦਾਂ ਦੀ ਹੈ ਨਹੀਂ ਇੱਥੇ ਗੱਲ।
ਹੂੰ
ਤੇ ਇੱਥੇ ਕੇਦਾਰਨਾਥ ਤੋਂ ਪ੍ਰਦੀਪ ਬੈਠਾ ਜੀ, ਉਹ ਜਦੋਂ ਉੱਥੇ ਬੱਦਲ ਫਟ ਗਿਆ ਸੀ ਨਾ, ਤੇ ਬਹੁਤ ਲੋਕਾਂ ਦੇ ਘਰ ਰੁੜ ਗਏ, ਇਹਨਾਂ ਦਾ ਵੀ ਘਰ ਰੁੜ ਗਿਆ ਵਿਚਾਰਿਆਂ ਦਾ, ਤੇ ਇਹਦੀਆਂ ਲੱਤਾਂ ਦੋਨੋਂ ਫ੍ਰੈਕਚਰ ਹੋ ਗਈਆਂ ਸੀ ਵਿਚਾਰੇ ਦੀਆਂ।
ਅੱਛਾ। ਹਾਂ। ਹਾਂ। ਜੀ। ਹੂੰ
ਇਹ ਫਿਰ ਲੱਭਦਾ ਲੱਭਾਉਂਦਾ ਇੱਥੇ ਪੰਜਾਬ 'ਚ ਆਇਆ, ਉਦੋਂ ਦਾ ਹੀ ਆਪਣੇ ਕੋਲੇ ਰਹਿੰਦਾ।
ਅੱਛਾ।
ਇੱਦਾਂ ਦੀਆਂ ਕਈ ਜ਼ਿੰਦਗੀਆਂ ਜਿਹੜੀਆਂ ਨੇ ਵਿਚਾਰੀਆਂ ਅਧੂਰੀਆਂ ਹੋ ਗਈਆਂ ਰੱਬ ਵੱਲੋਂ, ਉਹਨੂੰ ਫਿਰ ਬਾਬੇ ਨਾਨਕ ਦੇ ਘਰ 'ਚ ਜਗ੍ਹਾ ਮਿਲੀ ਆ ਤੇ ਉਹ ਬਰਸਰੇ ਰੁਜ਼ਗਾਰ।
ਹੂੰ ਹੂੰ
ਹੁਣ ਇਹ ਇੱਥੇ ਨੌਕਰੀ ਲੱਗਾ ਹੋਇਆ, ਥੋੜ੍ਹੀ ਬਹੁਤੀ ਸੈਲਰੀ ਵੀ ਮਿਲ ਜਾਂਦੀ ਆ ਤੇ ਨਾਲ ਗੁਰੂ ਦਾ ਆਸਰਾ ਮਿਲਿਆ ਹੋਇਆ।
ਹੂੰ
ਬਹੁਤ ਸਾਰੇ ਬੱਚੇ ਇੱਦਾਂ ਹੀ ਆ ਕਹਿ ਲਓ।
ਹੂੰ ਹੂੰ।
ਇੱਕ ਮੁੰਡਾ ਇੱਥੇ ਉਹ ਆਕਾਸ਼ ਵਾ, ਉਹਦੀ ਅਹ, ਨਾਨੀ ਆਈ ਸੀ ਸਾਡੇ ਕੋਲ ਇੱਥੇ, ਬਹੁਤ ਚਿਰ ਲੰਬਾ ਚਿਰ ਹੋ ਗਿਆ, ਪੰਦਰਾਂ ਸਾਲ ਹੋ ਗਏ ਹੋਣਗੇ ਮੈਨੂੰ ਲੱਗਦਾ ਘੱਟੋ ਘੱਟ।
ਹੂੰ।
ਤੇ ਉਹ ਇਹ ਛੋਟਾ ਜਿਹਾ ਸੀ ਜਦੋਂ ਮੇਰੀ ਗੋਦੀ 'ਚ ਬਿਠਾ ਕੇ ਚਲੀ ਗਈ ਸੀ।
ਅੱਛਾ, ਗੱਲ ਵੀ ਕਰਦੇ ਹਾਂ। ਤੁਸੀਂ ਅ, ਬਾਈ ਜੀ ਕਿੱਥੋਂ ਆਏ ਹੋ?
हम बिहार के हैं।
ਅੱਛਾ, ਤੁਸੀਂ ਬਿਹਾਰ ਦੇ ਹੋ।
हाँ जी।
ਇੱਥੇ ਇਸ ਆਸ਼ਰਮ ਦੇ ਵਿੱਚ ਕਿਵੇਂ ਪਹੁੰਚੇ ਸੀ?
मेरे भाई ने छोड़ के चला गया ना वो।
ਭਾਈ ਛੋੜ ਕੇ ਚਲਾ ਗਿਆ, ਕਿਉਂ?
छोड़ दिया था उन्होंने, ऐसे छोड़ दिया।
ਅੱਛਾ, ਇਹ ਤੁਹਾਨੂੰ ਦਿਸਦਾ ਨਹੀਂ ਨਾ? ਇਹ ਇਹ ਬਚਪਨ ਤੋਂ ਹੀ ਐਦਾਂ ਸੀ?
नहीं दिखते नहीं। वैसे ही रही है, एक रही शुरू से।
ਹੈ? ਅੱਛਾ, ਤੇ ਫਿਰ ਇਸ ਕਰਕੇ ਭਰਾ ਨੇ ਦੁਤਕਾਰ ਦਿੱਤਾ ਕਿ ਤੁਸੀਂ ਦੇਖ ਨਹੀਂ ਸਕਦੇ, ਇੱਕ ਤਰੀਕੇ ਨਾਲ ਬੋਝ ਹੀ ਸਮਝ ਲਿਆ।
हाँ। और क्या।